ਮੇਰਾ ਨਾਮ ਅਮਰਜੀਤ ਸਿੰਘ, ਪਿੰਡ ਜਗਦੇਵ ਕਲਾਂ, ਤਹਿਸੀਲ ਅਜਨਾਲਾ, ਬਲਾਕ ਹਰਸਾ। ਮੈਂ ਖੇਤੀਬਾੜੀ ਮਹਿਕਮੇ ਦੇ ਸਹਿਯੋਗ ਨਾਲ ਬੇਲਰ ਮਸ਼ੀਨ ਲਈ ਸੀ। ਸੰਨ ਦੋ ਹਜ਼ਾਰ ਨੌ ਤੋਂ ਮੈਂ ਪਹਿਲਾਂ ਆਪਣੇ ਖੇਤਾਂ 'ਚ ਅੱਗ ਨਹੀਂ ਲਾਉਂਦਾ। ਐਤਕੀ ਮੈਂ ਬੇਲਰ ਮਸ਼ੀਨ ਲੈ ਕੇ ਪਰਾਲੀ ਦਾ ਕੰਮ ਕੀਤਾ, ਪਰਾਲੀ ਇਕੱਠੀ ਕੀਤੀ। ਪਰਾਲੀ ਇੱਕ ਪੂੰਜੀ ਆ, ਇਹ ਇੱਕ ਬਹੁਤ ਵਧੀਆ ਧੰਦਾ ਆ, ਇਹਦੇ ਤੋਂ ਵਧੀਆ ਮੁਨਾਫਾ ਕਮਾਇਆ ਜਾ ਸਕਦਾ, ਚੰਗੇ ਰੇਟਾਂ 'ਤੇ ਵਿਕ ਜਾਂਦੀ ਹੈ, ਖੇਤਾਂ 'ਚ ਅੱਗ ਲਾਉਣ ਤੋਂ ਬਚਾਇਆ ਜਾ ਸਕਦਾ, ਵਾਤਾਵਰਨ ਸਾਫ਼ ਰਹਿ ਜਾਂਦਾ। ਬਹੁਤ ਵਧੀਆ ਅਤੇ ਕਾਰਗਰ ਧੰਦਾ ਆ। ਇੱਕ ਇਹ ਧੰਦੇ ਦੇ ਤੌਰ 'ਤੇ ਵੀ ਵਰਤਿਆ ਜਾਂਦਾ ਅਤੇ ਇਹ ਇਹਨੂੰ ਅਸੀਂ ਇੱਕ ਸਮਝ ਲਓ ਕਿ ਆਪਣੀ ਸਰੀਰਕ ਤੰਦਰੁਸਤੀ ਵਾਸਤੇ ਵਰਤ ਸਕਦੇ ਹਾਂ, ਕਿਉਂਕਿ ਜੇ ਅਸੀਂ ਅੱਗ ਨਹੀਂ ਲਾਉਂਦੇ, ਹਵਾ ਵਾਤਾਵਰਨ ਸਾਫ਼ ਰਹਿੰਦਾ ਅਤੇ ਆਪਣੇ ਆਪ ਸਾਡੀਆਂ ਸਾਡਾ ਸਰੀਰ ਵੀ ਸ ਠੀਕ ਰਹੂਗਾ, ਤੰਦਰੁਸਤ ਰਵਾਂਗੇ। ਬਹੁਤ ਵਧੀਆ ਧੰਦਾ ਆ, ਮੇਰੇ ਵੀਰ ਸਾਰੇ ਹੀ ਇਹ ਧੰਦੇ ਨੂੰ ਅਪਣਾਓ। ਇਹ ਪਰਾਲੀ ਇੱਕ ਪੂੰਜੀ ਆ, ਇਹਨੂੰ ਸਾਂਭੋ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।